ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿਛਲੇ ਦਿਨੀਂ ਪੰਜਾਬ 'ਚ ਰੇਪ ਦੀ ਇੱਕ ਬਹੁਤ ਘਿਨਾਉਣੀ ਘਟਨਾ ਸਾਡੇ ਸਾਹਮਣੇ ਆਈ ਹੈ। amanpreet kaur, ਜੋ ਕਿ ਪੁਲਿਸ ਕਾਂਸਟੇਬਲ ਸੀ, ਉਹਦੇ ਨਾਲ ਪੁਲਿਸ ਸਟੇਸ਼ਨ ਦੇ ਵਿੱਚ ਰੇਪ ਹੁੰਦਾ ਤੇ ਉਸ ਤੋਂ ਬਾਅਦ ਉਹਦੀ ਲਾਸ਼ ਪੱਖੇ ਨਾਲ ਲਟਕੀ ਹੋਈ ਮਿਲਦੀ ਹੈ, ਜਿਹਦੇ ਬਾਰੇ ਹਲੇ ਬਹਿਸ ਚੱਲ ਰਹੀ ਹੈ ਕਿ ਕੀ ਉਹਦੀ ਮੌਤ ਇੱਕ ਮਰਡਰ ਸੀ ਜਾਂ ਫਿਰ ਇੱਕ ਸੁਸਾਈਡ। ਪਰ ਜੋ ਵੀ ਸੀ, ਸਾਨੂੰ ਇੱਕ ਚੀਜ਼ ਸਾਰਿਆਂ ਨੂੰ ਕਲੀਅਰ ਹੈ ਕਿ ਉਹਦੀ ਮੌਤ ਦੀ ਪਿੱਛੇ ਦੀ ਵਜ੍ਹਾ ਕੀ ਸੀ। ਹਲੇ ਲਗਭਗ 1 ਮਹੀਨਾ ਹੋਇਆ ਸੁਪਰੀਮ ਕੋਰਟ ਦੇ ਵਰਡਿਕਟ ਆਏ ਨੂੰ ਨਿਰਭੈ ਕੇਸ ਦੇ ਵਿੱਚ, ਜਿੱਥੇ ਅਪਰਾਧੀਆਂ ਨੂੰ ਮੌਤ ਦੀਆਂ ਸਜ਼ਾਵਾਂ ਸੁਣਾਈਆਂ ਗਈਆਂ। ਸਾਡੇ ਸਮਾਜ ਦੇ ਇੱਕ ਹਿੱਸੇ ਨੂੰ ਲੱਗ ਰਿਹਾ ਸੀ ਕਿ ਸਖਤ ਸਜ਼ਾਵਾਂ ਸੁਣਾਏ ਜਾਣ ਨਾਲ ਸ਼ਾਇਦ ਰੇਪ ਦੀਆਂ ਘਟਨਾਵਾਂ ਬੰਦ ਹੋ ਜਾਣਗੀਆਂ। ਤਾਂ ਮੈਨੂੰ ਲੱਗਦਾ ਉਸ ਚੀਜ਼ ਦਾ ਜਵਾਬ ਤਾਂ ਸਾਨੂੰ ਮਿਲ ਗਿਆ ਕਿ ਸਿਰਫ ਤੇ ਸਿਰਫ ਸਖਤ ਸਜ਼ਾਵਾਂ ਸੁਣਾਏ ਜਾਣ ਨਾਲ ਰੇਪ ਬੰਦ ਨਹੀਂ ਹੋਣੇ। ਰੇਪ ਦੀਆਂ ਘਟਨਾਵਾਂ ਨੂੰ ਖਤਮ ਕਰਨ ਲਈ, ਘੱਟ ਕਰਨ ਲਈ ਸਾਨੂੰ ਸਮਾਜ 'ਚ ਜਿਹੜੀ ਔਰਤਾਂ ਦੇ ਵਿਰੋਧੀ ਇੱਕ ਮਾਨਸਿਕਤਾ ਬੈਠੀ ਹੈ, ਉਹਨੂੰ ਪਹਿਲਾਂ ਬਦਲਣਾ ਪਊਗਾ। ਫੇਰ ਹੀ ਅਸੀਂ ਰੇਪ ਵਰਗੀਆਂ ਘਟਨਾਵਾਂ ਨੂੰ ਗਿਣਤੀ 'ਚ ਘੱਟ ਕਰ ਪਾਵਾਂਗੇ ਸਮਾਜ 'ਚੋਂ। ਤੇ ਦੂਜਾ ਇੱਕ ਬਹੁਤ ਹੀ ਅਹਿਮ ਸਵਾਲ ਜਿਹੜਾ ਮੇਰੇ ਦਿਲ 'ਚ ਉੱਠਿਆ ਇਸ ਸਾਰੀ ਬਹਿਸ ਤੋਂ ਬਾਅਦ, ਜੋ ਕਿ ਅਮਨਪ੍ਰੀਤ ਦੇ ਇਸ ਰੇਪ ਤੇ ਮੌਤ ਦੀ ਘਟਨਾ ਤੋਂ ਬਾਅਦ ਸਮਾਜ 'ਚ ਚੱਲੀ ਹੈ, ਬਹੁਤ ਸਾਰੇ ਲੋਕਾਂ ਨੇ ਉਹਦੇ ਹੱਕ 'ਚ ਹਾਅ ਦਾ ਨਾਅਰਾ ਮਾਰਿਆ, ਇਹ ਗੱਲ ਕਹੀ ਹੈ ਕਿ ਉਹਦੇ ਮੁਜਰਮਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਲਈ ਲੋਕ ਸੜਕਾਂ ਤੇ ਉਤਰੇ ਨੇ, ਸੋਸ਼ਲ ਮੀਡੀਆ ਤੇ ਆਪਣਾ ਵਿਰੋਧ ਜ਼ਾਹਿਰ ਕਰ ਰਹੇ ਨੇ। ਤਾਂ ਉਸ ਸਾਰੇ ਵਿਰੋਧ ਚੋਂ ਇੱਕ ਚੀਜ਼ ਮੈਨੂੰ ਵਾਰ-ਵਾਰ ਦੇਖਣ ਨੂੰ ਮਿਲ ਰਹੀ ਹੈ, ਉਹ ਸਿਰਫ ਇਸ ਕੇਸ 'ਚ ਨਹੀਂ, ਜਦੋਂ ਵੀ ਔਰਤਾਂ ਨਾਲ ਕੁਝ ਗਲਤ ਹੁੰਦਾ, ਔਰਤਾਂ ਦੇ ਹੱਕਾਂ ਦੀ ਲੜਾਈ ਲੜੀ ਜਾਂਦੀ ਹੈ, ਕਿਸੇ ਔਰਤ ਨੂੰ ਇਨਸਾਫ ਦਿਵਾਉਣ ਲਈ ਲੜਾਈ ਲੜੀ ਜਾਂਦੀ ਹੈ, ਤਾਂ ਉਹ ਗੱਲ ਵਾਰ-ਵਾਰ ਸਾਹਮਣੇ ਆਉਂਦੀ ਹੈ। ਤਾਂ ਐਤਕੀ ਵੀ ਆਈ ਹੈ। ਉਹ ਗੱਲ ਕੀ ਹੈ ਕਿ ਸਾਡੇ ਜਿਹੜੇ ਮਰਦ ਨੇ ਸਮਾਜ ਦੇ, ਜਿਹੜੇ ਸੱਚਮੁੱਚ ਸਮਝਦੇ ਨੇ ਕਿ ਔਰਤਾਂ ਨਾਲ ਕੁਝ ਗਲਤ ਹੋਇਆ ਹੈ, ਇਹ ਨਹੀਂ ਹੋਣਾ ਚਾਹੀਦਾ ਸੀ ਜਾਂ ਔਰਤਾਂ ਨੂੰ ਆਜ਼ਾਦੀ ਮਿਲਣੀ ਚਾਹੀਦੀ ਸੀ, ਉਹਨਾਂ ਚੋਂ ਵੀ ਵੱਡੀ ਗਿਣਤੀ ਜਿਹੜੇ ਮਰਦ ਨੇ ਉਹ ਆਪਣੀ ਉਹੀ ਮਾਨਸਿਕਤਾ ਦੇ ਗੁਲਾਮ ਨੇ ਕਿ ਔਰਤਾਂ ਹਮੇਸ਼ਾ ਕਮਜ਼ੋਰ ਹੁੰਦੀਆਂ ਨੇ। ਇਸੇ ਕਰਕੇ ਬਹੁਤ ਸਾਰੇ ਸਾਡੇ ਦੋਸਤ ਜਿਹੜੇ ਨੇ ਉਹ ਇਹ ਲਿਖਦੇ ਨੇ ਕਿ amanpreet, ਤੈਨੂੰ ਇਹ ਸਟੈਪ ਲੈਣ ਦੀ ਕੀ ਲੋੜ ਸੀ, ਹਲੇ ਤੇਰੇ ਭਰਾ ਜ਼ਿੰਦਾ ਸੀ, ਹਲੇ ਤੇਰੇ ਚਾਚੇ ਤਾਏ ਪਿਓ ਬੈਠੇ ਸੀ ਤੇਰੇ ਲਈ ਲੜਨ ਖਾਤਰ। ਕੀ ਕਿਸੇ ਔਰਤ ਨੂੰ ਇਨਸਾਫ ਮਿਲਣਾ, ਉਹਦੇ ਨਾਲ ਸਹੀ ਹੋਣਾ ਇਸੇ ਗੱਲ ਤੇ ਨਿਰਭਰ ਕਰਦਾ ਹੈ ਕਿ ਉਹਦੇ ਭਾਈ ਬੈਠੇ ਨੇ ਜਾਂ ਉਹਦੇ ਪਿਓ ਚਾਚੇ ਤਾਏ ਬੈਠੇ ਨੇ? ਕੀ ਕਿਸੇ ਕੁੜੀ ਦਾ ਸਿਰਫ ਕੁੜੀ ਹੋਣਾ ਅਹਿਮੀਅਤ ਨਹੀਂ ਰੱਖਦਾ? ਕੀ ਉਹਦੀ ਸਮਾਜ 'ਚ ਅਹਿਮੀਅਤ ਇਹੀ ਹੈ ਕਿ ਉਹਦਾ ਘਰ ਵਾਲਾ ਕੌਣ ਹੈ, ਉਹਦਾ ਭਰਾ ਕੌਣ ਹੈ, ਉਹਦਾ ਪਿਓ ਕੌਣ ਹੈ ਜੋ ਉਹਦੇ ਲਈ ਲੜ ਸਕੇ?
ਮੈਂ ਉਹਨਾਂ ਲੋਕਾਂ ਦੀ ਨੀਅਤ ਤੇ ਸ਼ੱਕ ਨਹੀਂ ਕਰ ਰਹੀ। ਮੈਂ ਇਹ ਨਹੀਂ ਕਹਿ ਰਹੀ ਕਿ ਉਹ ਔਰਤਾਂ ਦੇ ਵਿਰੋਧ 'ਚ ਨੇ, ਉਹ ਨਹੀਂ ਚਾਹੁੰਦੇ ਕਿ ਅਮਨਪ੍ਰੀਤ ਨੂੰ ਜਾਂ ਹੋਰ ਔਰਤਾਂ ਨੂੰ ਇਨਸਾਫ ਮਿਲੇ। ਉਹ ਚਾਹੁੰਦੇ ਨੇ, ਪਰ ਜਿਹੜੀ ਸਾਲਾਂ ਬੱਧੀ ਸਾਡੇ ਦਿਮਾਗ 'ਚ ਇੱਕ ਗੱਲ ਬਿਠਾਈ ਜਾਂਦੀ ਹੈ ਕਿ ਔਰਤਾਂ ਕਮਜ਼ੋਰ ਹੁੰਦੀਆਂ, ਕਮਜ਼ੋਰ ਹੁੰਦੀਆਂ, ਕਮਜ਼ੋਰ ਹੁੰਦੀਆਂ, ਉਹ ਉਹਨਾਂ ਦੇ ਦਿਮਾਗਾਂ 'ਚ ਵੀ ਬੈਠੀਆਂ। ਤਾਂ ਮੇਰੀ ਉਹਨਾਂ ਸਾਰੇ ਦੋਸਤਾਂ ਨੂੰ, ਉਹਨਾਂ ਸਾਰੇ ਵੀਰਾਂ ਭਾਈਆਂ ਨੂੰ, ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਔਰਤ ਦਾ ਕਿਸੇ ਦੀ ਭੈਣ ਹੋਣਾ, ਮਾਂ ਹੋਣਾ, ਘਰ ਵਾਲੀ ਹੋਣਾ ਅਹਿਮੀਅਤ ਨਹੀਂ ਰੱਖਦਾ। ਔਰਤ ਦਾ ਔਰਤ ਹੋਣਾ ਉਹਦੀ ਪਹਿਲੀ ਪਛਾਣ ਹੈ ਤੇ ਸਭ ਤੋਂ ਜ਼ਿਆਦਾ ਅਹਿਮੀਅਤ ਉਸੇ ਚੀਜ਼ ਦੀ ਹੈ। ਇਸ ਲਈ ਜਦੋਂ ਵੀ ਕਿਸੇ ਕੁੜੀ ਨਾਲ ਗਲਤ ਹੁੰਦਾ ਤਾਂ ਉਹਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਉਹ ਔਰਤ ਹੈ ਤੇ ਉਹਦੇ ਨਾਲ ਗਲਤ ਹੋ ਰਿਹਾ, ਨਾ ਕਿ ਇਸ ਕਰਕੇ ਕਿ ਉਹ ਕਿਸੇ ਦੀ ਭੈਣ ਹੈ ਜਾਂ ਕਿਸੇ ਦੀ ਮਾਂ ਹੈ ਜਾਂ ਕਿਸੇ ਦੀ ਘਰ ਵਾਲੀ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ, ਜੋ ਔਰਤਾਂ ਦੇ ਹੱਕ 'ਚ ਸੱਚਮੁੱਚ ਲੜ ਰਹੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਔਰਤਾਂ ਨੂੰ ਆਜ਼ਾਦੀ ਮਿਲਣੀ ਚਾਹੀਦੀ ਹੈ, ਮੇਰੀ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਦਾਂ ਗੱਲ ਨਾ ਕਰੋ ਜਿੱਦਾਂ ਔਰਤਾਂ ਕੋਈ ਕਮਜ਼ੋਰ ਜੀਵ ਨੇ ਤੇ ਤੁਸੀਂ ਉਹਨਾਂ ਤੇ ਦਇਆ ਕਰ ਰਹੇ ਹੋ। ਸਾਡੇ ਲਈ ਲੜਨ ਦੀ ਲੋੜ ਨਹੀਂ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਲੜਾਈ ਨੂੰ ਲੜਨ ਦੀ ਲੋੜ ਹੈ। ਮੈਂ ਆਸ ਕਰਦੀ ਹਾਂ ਕਿ ਉਹ ਲੋਕ ਮੇਰੀ ਗੱਲ ਦਾ ਗੁੱਸਾ ਨਹੀਂ ਮੰਨਣਗੇ, ਬਲਕਿ ਸਮਝਣਗੇ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਔਰਤਾਂ ਨੂੰ ਕਮਜ਼ੋਰ ਸਮਝਣਾ ਬੰਦ ਕਰੀਏ ਆਪਾਂ। ਬੇਸ਼ੱਕ ਸਾਡੀ ਨੀਅਤ ਚੰਗੀ ਹੈ, ਪਰ ਅਸੀਂ ਆਪਣੀ ਮਾਨਸਿਕਤਾ ਤੋਂ ਮਜਬੂਰ ਹਾਂ ਕਿ ਹਲੇ ਵੀ ਅਸੀਂ ਇੱਦਾਂ ਹੀ ਸਮਝਦੇ ਹਾਂ ਕਿ ਔਰਤ ਇੱਕ ਕਮਜ਼ੋਰ ਐਲੀਮੈਂਟ ਹੈ ਤੇ ਉਹਦੇ ਲਈ ਲੜਨ ਲਈ ਕਿਸੇ ਫਰਿਸ਼ਤੇ ਨੂੰ ਆਉਣਾ ਪਊਗਾ, ਕਿਸੇ ਮਰਦ ਨੂੰ ਆਉਣਾ ਪਊਗਾ। ਦੋਸਤੋ, ਨਹੀਂ, ਔਰਤਾਂ ਨੂੰ ਆਪਣੀ ਲੜਾਈ ਖੁਦ ਲੜਨੀ ਪਵੇਗੀ। ਤੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਮਰਦ ਸਾਡਾ ਸਾਥ ਦੇਣ, ਇਸ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਲੜਨ, ਨਾ ਕਿ ਸਾਡੇ ਲਈ ਲੜਨ। ਆਸ ਕਰਦੀ ਹਾਂ ਤੁਸੀਂ ਇਸ ਚੀਜ਼ ਨੂੰ ਸਮਝੋਗੇ ਤੇ ਇਹਨੂੰ ਇੰਪਲੀਮੈਂਟ ਵੀ ਕਰੋਗੇ। ਧੰਨਵਾਦ।